ਮੈਂ ਸੰਸਾਰ ਆਓ ਸਿੱਧੋ ਨਾਦ ਬਿੰਦ ਕਾ ਕਰੇ ਵਿਚਾਰ। ਨਾਦੇ ਸੂਰਜ ਨਾਦੇ ਚੰਦਾ ਨਾਦ ਰਿਹਾ ਖੱਟ ਪਿੰਡ ਭਰਪੂਰ। ਬਿਨ ਮੰਤਰ ਪੜ ਜੋਗੀ ਨਾਦ ਵਜਾਵੇ, ਛੇ ਜਨਮ ਭਾਰ ਧਰਤਰੀ ਕਾ ਪਰਲੋਕ ਲੈ ਜਾਵੇ। ਪੜ ਮੰਤਰ ਜੋਗੀ ਨਾਦ ਵਜਾਵੇ, ਪਾਂਚੋ ਭੋਜਨ ਵਰਤ ਕਰ ਪਾਵੇ। ਨਾਦ ਕਹੇ ਕੀ ਬਿੰਦ ਨਾ ਭੁੱਖ ਕੇ ਕੀਰਾ, ਨਾਦੀ ਬਿੰਦੀ ਜੋਗੀਆ ਤਿਨ ਕੈ ਇਕ ਸੁਭਾਗ। ਗਲੇ ਨਾਦ ਭੋਗ ਕੀ ਮਾਲਾ, ਰਕਸ਼ਾ ਕਰੇ ਸ੍ਰੀ ਗੁਰੂ ਗੋਰਖਨਾਥ ਸ਼ੰਭੂ ਜਤੀ ਜੀ ਬਾਲਾ। ਕਰੋੜੋਂ ਸਿੱਧੋਂ ਬੈਠ ਕੇ ਗੁਰੂ ਗੋਰਖਨਾਥ ਜੀ ਨੇ ਫਰਮਾਇਆ, ਉਹਦੇ ਗੁਰੂ ਕੋ ਲਾਗੂ ਪਾਉ। ਨਾਥ ਜੀ ਗੁਰੂ ਜੀ ਪੀਰ ਜੀ ਆਦੇਸ਼ ਆਦੇਸ਼ ਆਦੇਸ਼। ਹਰਿਓਮ ਗੁਰੂ ਜੀ ਆਸ ਸੁਨ ਜਗਾ ਸੁਨ ਸੁਨ ਮੈਂ ਸੰਸਾਰ ਆਓ ਸਿੱਧੋ ਨਾਦ ਬਿੰਦ ਕਾ ਕਰੇ ਵਿਚਾਰ। ਨਾਦੇ ਸੂਰਜ ਇੱਕ ਓੰਕਾਰ ਤੇਰਾ ਆਧਾਰ, ਤੀਨ ਲੋਕ ਮੈਂ ਜੈ ਜੈਕਾਰ। ਨਾਦ ਵਾਜੇ ਕਾਲ ਭਾਗੇ ਗਿਆਨ ਕੀ ਟੋਪੀ ਗੋਰਖ ਸਾਜੇ। ਗਲੇ ਨਾਦ ਪੁਸ਼ਪਨ ਕੀ ਮਾਲਾ, ਰਕਸ਼ਾ ਕਰੇ ਸ਼ਿਵ ਸ਼ੰਭੂ ਜਵਾਲਾ। ਚਾਰ ਬਾਣੀ ਚਾਰ ਖਾਣੀ ਚੰਦਾ ਸੂਰਜ ਪਵਨ ਪਾਣੀ, ਏਕੋ ਹੀ ਦੇਵਾ ਸਰਵ ਸੇਵਾ ਜੋਗ ਵਟਵੇ ਪਰਸੋ ਦੇਵਾ। ਕਾਨ ਕੁੰਡਲ ਸ਼੍ਰੀਨਾਥ ਜੀ ਕੋ ਆਦੇਸ਼ ਆਦੇਸ਼ ਸਿੱਧੋ ਆਦੇਸ਼। ਵਾਲਮੀਕ ਅਰਦਾਸ ਤੁਮਾਰੀ ਸਨਮੁਖ ਲਿਓ ਕ੍ਰਿਸ਼ਨ ਮੁਰਾਰੀ। ਪ੍ਰਾਣ ਪਿੰਡ ਸਭ ਤੁਮਰੇ ਆਗੇ, ਸਤਿਗੁਰ ਤੁਮਰੇ ਰਸਨਾ ਲਾਗੇ। ਵਾਲਮੀਕ ਅਰਦਾਸ ਤੁਮਾਰੀ ਸਨਮੁਖ ਲਿਓ ਕ੍ਰਿਸ਼ਨ ਮੁਰਾਰੀ। ਪ੍ਰਾਣ ਪਿੰਡ ਸਭ ਤੁਮਰੇ ਆਗੇ, ਸਤਿਗੁਰ ਤੁਮਰੀ ਰਸਨਾ ਲਾਗੇ। ਤੁਮਰੀ ਸੀਤਲ ਰਸਨਾ ਕਾ ਪ੍ਰਸਾਦ ਹਰਿਓ ਭਗਤ ਜਨਾ ਕੇ ਪਾਪ। ਦੋ ਹੱਥ ਜੋੜ ਕਰੂੰ ਅਰਦਾਸ, ਪੂਰਨ ਕੀਜੇ ਹਮਾਰੀ ਆਸ। ਪਾਂਡੋ ਕਾ ਜਗ ਪੂਰਿਆ ਮੇਰੇ ਗਰੀਬ ਨਵਾਜ। ਹੱਥ ਬਨ ਕਰ ਦੇ ਬੇਨਤੀ, ਰਖਣਾ ਹਮਾਰੀ ਲਾਜ। ਸ਼੍ਰੀ ਗੁਰੂ ਵਾਲਮੀਕ ਤਰਲੋਕ ਮੈਂ ਜਾਗਤ ਭਇਓ ਅਨੰਤ। ਤੈਨੂੰ ਬ੍ਰਹਮਾ ਵਿਸ਼ਨੂੰ ਪੁਕਾਰ ਦੇ, ਜਾਗਤ ਭਇਓ ਗੋਬਿੰਦ। ਮਾਰ ਮਕਾਇਓ ਦੁਸ਼ਟ ਕੋ, ਤੁਰਤ ਮਕਾਇਓ ਪ੍ਰਾਣ। ਆਦੇਸ਼ ਆਦੇਸ਼ ਵਈ ਸਿੱਧੋ ਮਹਾਂਪੁਰਸ਼ੋ ਗੁਰੂ ਪੀਰੋਂ ਕੋ ਆਦੇਸ਼ ਆਦੇਸ਼।
ਸਿੱਧਾਂ ਨੂੰ ਮਾਲਾ ਨੂੰ ਆਦੇਸ਼।
ਓਮ ਨਮੋ ਨਾਰਾਇਣ।
ਤੁਹਾਡੇ ਪੀਰਾਂ ਮੁਰਸ਼ਿਦਾਂ ਨੂੰ ਆਦੇਸ਼, ਸਿੱਧਾਂ ਨੂੰ ਮਾਲਾ ਨੂੰ ਆਦੇਸ਼।
ਆਦੇਸ਼।
ਵਧਾਈਆਂ।
ਤੁਹਾਨੂੰ ਤੁਹਾਡੇ ਤਾਜਪੋਸ਼ੀ ਦੀਆਂ ਲੱਖ ਲੱਖ ਮੁਬਾਰਕਾਂ ਮਹਾਂਪੁਰਸ਼ੋ।
ਹਰੀ ਓਮ, ਤੁਹਾਨੂੰ ਵੀ ਲੱਖ ਲੱਖ ਸੰਤ ਜੀ ਵਧਾਈਆਂ।
ਸਤ ਵਚਨ ਹੈ।
ਲੱਖ।